ਹਾਂਜੀ।
ਮਾਤਾ ਨੂੰ ਕੀ ਹੋਇਆ ਏ?
ਕੁਛ ਨਹੀਂ ਪੁੱਤ, ਉਹਦੀਆਂ ਨਾ ਛੜੀਆਂ ਬੰਨ੍ਹਣ ਡੇ ਆ।
ਆਖੋ।
ਪਤਾ ਨਹੀਂ।
ਉਹਦੇ ਲਹੂ ਨਿਕਲਿਆ ਤਾਂ।
ਹਾਂ।
ਆਖੋ ਮੰਨਣ ਦੇ ਹੁਣ। ਤੇ ਪਾਪਾ ਨੂੰ ਹੱਥ ਲਾਉਣ ਡਿਆ ਏ। ਉਹਨੇ ਕਿਹਾ ਉਹਨੂੰ ਕੋਈ ਹੱਥ ਲਾਉਣੇ ਦਿੰਦੇ ਨੂੰ।
ਨਵੂ ਬਣਿਆ ਅੱਜ ਮੁੰਡਾ, ਮਨਕੀਰਤ ਬਣੀ ਅੱਜ ਕੁੜੀ।
ਮੰਮਾ, ਇੱਕ ਜਾਦੂ ਦਿਖਾਵਾਂ?
ਇਹ ਜੋ ਜਾਦੂ ਕੀ ਆ?
ਮੰਮਾ, ਇੱਕ ਜਾਦੂ ਦਿਖਾਵਾਂ? ਆ ਵੇਖੋ ਆ।
ਓਕੇ। ਅੱਛਾ, ਅੰਗੂਠਾ ਹੈ ਨਹੀਂ। ਅੱਛਾ, ਫੇਰ ਆ ਗਿਆ। ਮਨਕੀਰਤ, ਤੁਸੀਂ ਜਾਦੂ ਕਰੋ ਅੰਗੂਠੇ ਵਾਲਾ। ਇਹ ਆ ਮੈਨੂੰ ਫੜਾ ਦਿਓ, ਮਾਚਿਸ ਮੈਨੂੰ ਫੜਾ ਦਿਓ। ਕਰੋ ਹਾਂ, ਐਦਾਂ। ਆ ਅੰਗੂਠਾ ਕਿੱਥੇ ਗਿਆ?
ਦੇ ਦੋ।
ਹਲੋ।
ਮੰਮਾ, ਉਹ ਇਹ ਸਾਰੇ ਜਾਦੂ ਕਰਦੇ, ਪਹਿਲਾਂ ਇਹਨੂੰ ਏਦਾਂ ਏਦਾਂ ਜ਼ੋਰ ਦੀ ਕਰੀਏ ਤੇ ਇੱਥੋਂ ਕੁਛ ਹੁੰਦਾ ਤੇ ਬਾਅਦ ਚ ਏਦਾਂ ਏਦਾਂ ਕਰਕੇ ਏਦਾਂ ਏਦਾਂ ਕਰਕੇ ਛੇਤੀ ਛੇਤੀ ਕਰ ਲਈਏ ਤੇ ਕਰੰਟ ਬੜਾ ਪੈਂਦਾ।
ਮੈਨੂੰ ਤੇ ਨਹੀਂ ਪੈਂਦਾ।
ਛੋਟਿਆਂ ਨੂੰ ਪੈਂਦਾ।
ਉੱਡਣ ਡਿਆ, ਹਵਾ ਆਂਡੀ ਆ ਨਾ ਅੱਜ।
ਮੰਮਾ, ਮੈਂ ਵੇਖਿਆ ਸੀ ਉੱਥੇ ਬਿੱਲੀਆਂ ਦਾ ਘਰ ਆ। ਤੇ ਮੰਮਾ ਉੱਥੇ ਹੀ ਮੈਂ ਮੰਮਾ ਉਦਣ ਅਮਰੂਦ ਕੱਚਾ ਤੁੰਨਿਆ ਸੀ ਤੇ ਉਹ ਮੰਮਾ ਉਹ ਲੈ ਗਈ।
ਬਿੱਲੀਆਂ ਦਾ ਘਰ। ਤੁੰਨਿਆ ਸੀ। ਅੱਛਾ।
ਹਾਂ। ਉਦਾਂ ਮੰਮਾ ਮੇਰਾ ਮਨ ਸੀ ਉਹਦੇ ਚ ਧੁੰਨਦਾ, ਉਹਦੇ ਚ ਛੋਟੀ ਚ।
ਓਕੇ ਮੈਮ।
ਇਹਨੂੰ ਉੱਤੇ ਉੱਡੇ।
ਇਹ ਕੀ ਕਰਨ ਡਿਆ ਏ? ਨਵਨੀਤ ਸਿੰਘ।
ਇਹਨੂੰ ਉੱਤੇ ਉੱਡੇ।
ਹਾਂਜੀ, ਮਨਕੀਰਤ ਕੌਰ। ਹਾਂਜੀ।
ਇਹ ਥੱਲੇ ਆ ਜਾਏਗਾ।
ਫੇਰ ਆ ਜਾਏਗਾ ਥੱਲੇ।
ਹਾਂ।
ਹਾਂਜੀ।
ਇਹਨੂੰ ਉੱਤੇ ਉੱਤੇ ਉੱਡੇ ਉਹਨੂੰ। ਮਮਾ ਆਵੇ।
ਉੱਤੇ ਕਿੱਦਾਂ ਉੱਡੇ? ਉੱਡਦਾ ਹੀ ਨਹੀਂ ਆ।
ਉੱਡਦਾ ਏ ਕਦੇ। ਮੰਮਾ, ਕਦੇ ਕਦੇ।
ਉਹ ਡਿੱਗ ਗਿਆ।
ਮੰਮਾ, ਵੇਖੋ ਮੰਮੀ ਕੀ ਕਰਦੀ ਆ।
ਕੀ ਲੱਭਣ ਡੇ ਜੀ ਇੱਥੋਂ?
ਕੁਛ ਨਹੀਂ। ਮੰਮਾ, ਇੱਥੇ ਨਾ ਆਪਾਂ ਪਿਛਲੀ ਵਾਰ ਨਾ ਉਹ ਬਣਾਇਆ ਸੀ, ਉਹ ਪਾਇਆ ਸੀ ਕੁਛ।
ਕੀ ਪਾਇਆ ਸੀ?
ਕੋਈ ਪੱਤੇ ਲਿਆ ਕੇ ਨਾ ਇਹਦੇ ਚ ਪਾਈ ਸੀ।
ਕੌਣ ਗੋਂਗਲੂ ਮੰਗਣ ਡਈ ਮੰਮੀ ਅੱਜ?
ਬਣ ਜਾਏਗਾ ਵੱਡਾ। ਮੰਮਾ।
ਹਾਂਜੀ।
ਗੋਂਗਲੂ ਦੇ ਰੱਖਿਆ ਕਿੰਨੇ ਅੱਜ?
ਪੁੱਤ ਨਾ ਚੜ੍ਹੀਂ ਪੁੱਤ, ਸਾਰੇ ਕੱਪੜੇ ਖਰਾਬ ਹੋ ਜਾਣਗੇ।
ਗੋਂਗਲੂ ਨਿਕਲ ਗਏ।
ਉਹ ਗੋਂਗਲੂ ਡਿੱਗੇ। ਨਵੂ, ਹੱਥ ਲਿੱਬੜ ਜਾਣੇ ਪੁੱਤ ਸਾਰੇ ਮਿੱਟੀ ਨਾਲ।
ਆ ਤੂੰ।
ਹਾਂਜੀ।
ਮਿੱਟੀ ਨੂੰ ਖੋਦ, ਫੇਰ ਹੁੰਦਾ
ਉਹ ਤਾਂ ਪੁੱਟ ਕੇ ਲੈ ਆਉਂਦੇ ਨਾ ਪਿੱਛੋਂ ਜਿਹੜੇ ਪੱਠੇ ਵੱਢੀ ਦੇ ਆ।
ਖੋਦਣ ਉਹ ਮਿੱਟੀ ਨੂੰ ਖੋਦ।
ਓਏ, ਇਹਦਾ ਬੂਟਾ ਨਹੀਂ ਬਣਨਾ।
ਇਹਦਾ ਬੂਟਾ ਬਣ ਜਾਏਗਾ ਇੰਨਾ।
ਹਰਿਆ ਘੱਟ ਲਾਇਆ।
ਆ ਬਚ ਗਿਆ ਪਿੱਛੋਂ।
ਹਰਿਆ ਕਹਿੰਦਾ ਬਚਾ ਲਿਆ ਨਾ ਡੈਡੀ ਨੇ।
ਹਾਂਜੀ।
ਖੋਦ ਮਿੱਟੀ।
ਮੈਂ ਖੋਦਦੇ ਆ, ਰੁਕ ਜਾ, ਖੋਦਦੇ ਕਹੀ ਲੈ ਕੇ ਆਉਂਦੇ ਆ, ਫਿਰ ਉਹਨੂੰ ਖੋਦਾਂਗੇ, ਠੀਕ ਆ?
ਬਾਅਦ ਥੋੜਾ।
ਅਮਾ, ਤੂੰ ਖੋਦ ਮਿੱਟੀ ਨੂੰ।
ਨਵੋ, ਮਿੱਟੀ ਖੋਦ ਜਾਓ।
ਕਿੱਥੇ?
ਚਮਚ ਲੈ ਕੇ ਆਓ ਤੇ ਮਿੱਟੀ ਖੋਦੋ ਤੇ ਆ ਲਾਓ ਗੋਂਗਲੂ। ਪੱਠੇ ਪੈਣ ਡੇ ਆ ਜੀ ਡੰਗਰਾਂ ਨੂੰ।
ਉਹਨਾਂ ਘਰੋਂ ਸੁਣਾ ਭੋਗ ਦਾ ਕਾਲੇ ਕੁੜੀ ਤੋਂ।
ਹਾਂਜੀ, ਆਪਣੀਆਂ ਕੱਟੀਆਂ ਵੱਛੀਆਂ। ਉਹ ਥੱਲੇ ਬੈਠਾ ਵਿਚਾਰਾ, ਵਿਚਾਰੀ ਸੌਰੀ। ਪੱਠੇ ਪੈਣ ਡੇ ਆ। ਅੱਜ ਹਵਾ ਬੜੀ ਵਗਣ ਡਈ ਆ। ਚਲੋ ਚਲੋ ਚਲੋ। ਹਾਂਜੀ, ਆਉਂਦੀ ਆ। ਕਿਹਨੂੰ ਮਾਰਿਆ ਨੇ?
ਮਾਰਨ ਦੀ ਗਾਈ ਨੂੰ ਵੱਜ ਮਿਲ ਜਾਏਗਾ।
ਮਾਰਿਆ ਉਹਨੇ ਤੇਰੇ ਬਣਾਵਾ।
ਗਾਈ ਵਿੱਚ ਵਾਰਾ ਨਹੀਂ ਖਾਂਦੀ।
ਇਹਨਾਂ ਚ।
ਫਿਰ ਵੀ ਚੱਲ ਧੱਕੇ ਨਾਲ ਵਾੜੀ ਵਿੱਚ ਵੀ।
ਚਲ ਕੋਈ ਨਹੀਂ।
ਇੰਨਾ ਕੁ ਹਜੇ ਖੋਦਿਆ ਗਿਆ।
ਇੰਨਾ ਕੀ ਖੋਦਿਆ ਗਿਆ? ਮਨਕੀਰਤ, ਤੂੰ ਨਹੀਂ ਖੋਦਣ ਡਿਆ?
ਆ ਨਹੀਂ ਖੋਦਦਾ, ਕਹਿੰਦਾ ਮੈਂ ਥੱਕ ਜਾਂਦਾ ਵਾ। ਮੇਰੇ ਕੋਲ ਨਹੀਂ ਖੋਦਣਾ ਨਹੀਂ ਹੁੰਦਾ।
ਕਿਉਂ ਨਹੀਂ ਖੋਦਣੇ ਆਉਂਦਾ? ਬੋਲਣਾ ਆਂਦਾ ਏ?
ਮੰਮਾ, ਮੰਮਾ, ਪਹਿਲੋਂ ਆਪਾਂ ਨਾ ਇੱਡਾ ਕੁ ਬਣਾਇਆ ਸੀ, ਉਹਦੇ ਚ ਆਇਆ ਨਹੀਂ। ਆਇਆ ਤਾਂ ਮੰਮਾ।
ਤੁਸੀਂ ਗੋਂਗਲੂ ਵੱਡਾ ਲਿਆ ਜਾਂ ਗੋਂਗਲੂ ਛੋਟਾ ਲੈ ਲਓ।
ਉਹ ਨਹੀਂ ਮੰਮਾ, ਵੱਡਾ।
ਹੂੰ।
ਵੱਡਾ ਲਵਾਂਗੇ ਤੇ ਵੱਡੇ ਗੋਂਗਲੂ ਆਣਗੇ।
ਤੇ ਇਦਾਂ ਨਹੀਂ ਆਉਣਾ, ਕੋਈ ਨਹੀਂ ਹੋਣਾ। ਗੋਂਗਲੂ ਤੇ ਪੁੱਟਿਆ ਗਿਆ।
ਹਾਂ, ਤੇ ਫਿਰ ਕੁਛ ਨਹੀਂ ਹੁੰਦਾ।
ਫਿਰ ਕੁਛ ਨੀ, ਕਿਉਂ ਨਹੀਂ ਹੁੰਦਾ? ਉਹਦੇ ਉਂਗਲ ਤੇ ਨਾ ਮਾਰਦੀ ਪੁੱਤ। ਇੱਕ ਚਮਚ ਉਹਨੂੰ ਦੇ ਨਾ।
ਅਲਾ ਮੰਮਾ, ਆ ਏਦਾਂ ਕਰਦਾ ਵਾ, ਏਦਾਂ ਏਦਾਂ ਕਿਤੇ ਪੈਂਦੀ ਤਾਂ ਕਰਕੇ ਮੈਂ ਏਦਾਂ ਕਰਦਾ। ਆ ਵੇਖੋ, ਹੁਣ ਕੰਡਾ ਚੰਗਾ।
ਮਨਕੀਰਤ ਕਿੱਥੇ ਬੈਠੇ ਆ? ਉਹ ਨਾ ਨਾ, ਮਾਰੀ ਤਾਂ ਨਹੀਂ ਹੋਈਦਾ। ਮਨਕੀਰਤ
ਟਕਲਾ ਵਾਉਆ ਇਹਦਾ।
ਟਕਲਾ ਬਣਾ ਦੇਗਾ।
ਇਹਦਾ ਟਕਲਾ।
ਨਾ ਪੁੱਤ, ਨਾ ਮਾਰ ਉਹਨੂੰ, ਗੁੱਛੇ ਨਾ, ਗੁੱਛੇ ਨਾ।
ਇਹਨੂੰ ਇੱਥੇ ਰੈਬੀ ਰੱਖ ਲਓ।
ਆ ਬੜੀ ਭਲਾ ਵੇਖੀ ਪੈਸੇ ਕਾਹਦੇ ਆਏ ਭਲਾ ਖਾਤੇ।
ਓਕੇ।